ਸਾਨੂੰ ਹਰ ਦੋ ਦਿਨ ਬਾਅਦ ਹੀ ਕਹਿ ਦਿੱਤਾ ਜਾਂਦਾ ਕਿ ਤੁਸੀਂ ਬੱਚੇ ਹੋ, ਤੁਸੀਂ ਜਾ ਕੇ ਕੀ ਕਰਨਾ ਹੈ।
ਕਿੰਨੇ ਸਾਲ ਦੇ ਹੋ?
ਮੈਂ ਵੀ ਉੱਨੀ ਸਾਲ ਦਾ ਹੋਇਆ ਹੁਣੇ।
ਉੱਨੀ ਸਾਲ ਦੇ ਹੋ।
ਤੇ ਮੈਂ ਜਦੋਂ ਇੱਥੇ ਆਉਣ ਲਈ ਗੱਲ ਕੀਤੀ ਨਾ, ਮੈਂ ਪਹਿਲਾਂ ਤਾਂ ਮੰਮਾ ਥੋੜੇ ਬਹੁਤੇ ਮੈਂ ਕਹਿੰਦੇ ਮੈਂ ਬਿਮਾਰ ਹੈਗੀ ਹਾਂ, ਤੂੰ ਨਹੀਂ ਜਾਣਾ, ਡਰਾਮ ਬਹਾਨਾ ਕਰਨ ਨੂੰ। ਫਿਰ ਪਾਪਾ ਆਏ, ਪਾਪਾ ਕਹਿੰਦੇ ਕਿੱਥੇ ਕੀ ਹੋਇਆ, ਕੀ ਕਰਦਾ ਪਿਆ? ਮੈਂ ਪੈਕਿੰਗ ਕਰਦਾ ਬੈਠਾ ਸੀ। ਪਾਪਾ ਕਹਿੰਦੇ ਕਾਹਦੀ ਪੈਕਿੰਗ ਕਰਦਾ ਪਿਆ? ਮੈਂ ਕਿਹਾ ਮੋਰਚੇ ਜਾਣਾ ਸੀ ਕੱਲ। ਅੱਛਾ, ਕਿਹਦੇ ਨਾਲ ਚੱਲਿਆ ਹੋਇਆ? ਮੈਂ ਕਿਹਾ ਗੌਰਵ ਭਈਆ ਨਾਲ। ਕਹਿੰਦੇ ਬਹਿ ਜਾ ਚੁੱਪ ਕਰਕੇ ਇੱਥੇ, ਫੈਕਟਰੀ ਕੌਣ ਸੰਭਾਲੂਗਾ? ਸਾਡਾ ਕੀ ਸਾਡਾ ਕੀ ਲੈਣਾ ਦੇਣਾ, ਸਾਡੀ ਤੇਰੀ ਜੰਗ ਹੈ ਇਹ। ਮੈਂ ਕਿਹਾ ਥੋੜੇ ਦਿਨ ਬਾਅਦ ਸਾਡੀ ਰੋਟੀ ਤੇ ਵੀ ਪਊਗੀ ਇਹ।
ਕੀ ਬਾਤ ਹੈ!
ਕਹਿੰਦੇ ਕੋਈ-
ਖੂਬਸੂਰਤ ਗੱਲ, ਬਹੁਤ ਖੂਬਸੂਰਤ ਗੱਲ ਹੈ, ਕਮਾਲ।
ਕਹਿੰਦੇ ਕੋਈ ਗੱਲ ਨਹੀਂ, ਤੂੰ ਇੱਥੇ ਬੈਠ, ਜ਼ਿਆਦਾ ਕਮਾ ਲਈ, ਰੋਟੀ ਆਪਾਂ ਖਰੀਦ ਲਾਂਗੇ ਫਿਰ। ਮੈਂ ਕਿਹਾ ਇਦਾਂ ਤਾਂ ਫਿਰ ਸੇਵਿੰਗ ਕਿੱਥੇ ਹੋਈ, ਸਾਡਾ ਫਿਊਚਰ ਕਿੱਥੇ ਰਿਹਾ, ਸਾਡੇ ਆਉਣ ਦੇ ਬੱਚਿਆਂ ਦਾ ਫਿਊਚਰ ਕਿੱਥੇ ਰਿਹਾ? ਹੌਲੀ ਹੌਲੀ ਕਰਕੇ ਬਰਬਾਦ ਹੁੰਦੇ ਜਾਵਾਂਗੇ, ਸਾਡੀ ਜੋ ਸੇਵਿੰਗਸ ਘਟ ਗਈਆਂ, ਅੰਦਰੋਂ ਦੀ ਗਰੀਬ ਹੋ ਜਾਂਗੇ ਆਪਾਂ।
ਵਾਹ ਵਾਹ।
ਬਾਹਰੋਂ ਦੀ ਤਾਂ ਫਿਰ ਚਲੋ ਕਿ ਬਾਅਦ ਦੀ ਹੋ ਜਾਂਦੀ ਹੈ, ਉੱਪਰ ਉੱਪਰ ਦਾ ਖਰਚਾ ਹੋ ਜਾਂਦਾ ਹੈ। ਅੰਦਰੋਂ ਜਦੋਂ ਗਰੀਬੀ ਆ ਜਾਏ ਨਾ ਤੇ ਦਿਲ ਵੀ ਘਟਣੇ ਹੀ ਸ਼ੁਰੂ ਹੋ ਜਾਂਦੇ ਨੇ।
ਹਾਂ।
ਜਿੱਦਾਂ ਪੰਜਾਬ ਦੀ ਹੁੰਦੀ ਹੈ ਇੱਕ ਗੱਲ ਕਿ ਪੰਜਾਬ ਦਾ ਦਿਲ ਬਹੁਤ ਵੱਡਾ ਵਾ ਆ, ਸਾਡੇ ਲੰਗਰ ਬੜੇ ਸਹੀ ਹੁੰਦੇ ਆ, ਇਹ ਚੀਜ਼ਾਂ।